ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਤੇ ਅਸੀਂ ਚੱਲੇ ਅੱਜ ਭਾਵੇਂ ਵੀਡੀਓ ਬਣਾਉਣ। ਤੇ ਤੁਸੀਂ ਸਾਰੇ ਪੁੱਛਦੇ ਹੁੰਦੇ ਕਿ ਸੋਹਣਿਆ ਜਦੋਂ ਤੂੰ ਹਾਸੇ ਵਾਲੇ ਰੋਲ ਕਰਦੀ ਹੈ ਕਿਤੇ ਤੁਹਾਨੂੰ ਹਾਸਾ ਆਉਂਦਾ ਵਾ ਕਿ ਨਹੀਂ ਆਉਂਦਾ? ਤੇ ਅੱਜ ਵੀਡੀਓ ਬਣਾਉਂਦੇ ਆ। ਅੱਜ ਮੇਰੇ ਫਿਲਹਾਲ ਐਪੀਸੋਡ ਮੇਰੇ ਇੱਕ ਜਾਂ ਦੋ ਹੀ ਆ। ਤੇ ਚਲੋ ਤੁਹਾਨੂੰ ਵਲੋਗ ਬਣਾ ਕੇ ਦਿਖਾਉਂਦੇ ਆ ਕਿ ਅਸੀਂ ਹੱਸਦੇ ਆ ਕਿ ਨਹੀਂ ਹੱਸਦੇ। ਬੀਬੀ ਬੀਬੀ ਤਾਤਾ ਬੀਬੀ ਤਾਤਾ ਬੀਬੀ ਤਾਤਾ ਬੀਬੀ ਤਾਤਾ ਬੀਬੀ ਤਾਤਾ ਪਾਪਾ
ਤੇਰੇ ਮਰ ਜਾ ਕੀ ਤੂੰ ਖਾਈ ਜਾਨੀ ਜਾਨ ਮੇਰੀ।
ਹੂੰ?
ਪਾਪਾ ਤਾਤਾ ਓਏ।
ਕੋਈ ਨੀ ਰਹਿਣ ਦੇ ਕਾਡੇ ਨੂੰ ਜਾਣ ਦੇ ਜਾ।
ਹਾਏ ਪਾਪਾ ਤਾਤਾ। ਬੀਬੀ ਤੇਰੇ ਉੱਤੇ ਤੁੱਤਾ।
ਖਾਦਾ ਤੇਰਾ ਸਿਰ ਵਾ ਇੰਨਾ ਤੂੰ ਰੌਲਾ ਪਾਇਆ ਵਾ।
ਬੀਬੀ ਤਾਤਾ।
ਕੱਢ ਆਈ ਆ ਕੀ ਹੋ ਗਿਆ?
ਹਾਏ ਤਾਤਾ ਤਿੰਨੇ ਦਿਨਾਂ ਬਾਅਦ ਵੇਖੇ ਤਾਤਾ।
ਜਾ ਬਹਿ ਜਾ।
ਪਾਪਾ ਤਾਤਾ।
ਤੂੰ ਉੱਥੇ ਬਾਹਰ ਵੇਖ ਜਿੰਨੇ ਮਰਜ਼ੀ ਵੇਖ ਲੈ ਕੱਢ ਕੀ ਇੱਕ ਅੰਦਰ ਆ ਗਿਆ ਤੇ ਤੂੰ ਉਹਨੂੰ ਡਈ ਆ।
ਨਹੀਂ ਉੱਥੇ ਬਹਿ ਜਾ ਨਹੀਂ ਕਿਉਂ ਮੈਨੂੰ ਦੁਖੀ ਕੀਤਾ ਵਾ ਤੂੰ ਬਹਿ ਜਾ ਉੱਥੇ।
ਭਾਬੀ ਉੱਤੇ ਤੁੱਤਾ।
ਸੁੱਟ ਦੇ।
ਦੰਦੀ ਵੱਢਣੀ ਉਹਨੇ।
ਸੁੱਟ ਦੇ ਸੁੱਟ ਦੇ।
ਬੀਬੀ ਤੂੰ ਹੱਥ ਲਾ।
ਰਹਿਣ ਦੇ ਉਹ ਵੀ ਰੱਬ ਦਾ ਜੀ ਆ ਚੁੱਪ ਕਰ ਜਾ ਨੀ ਉਹ ਵੀ ਇੱਕ ਰੱਬ ਦਾ ਜੀ ਆ ਨਹੀਂ ਰੱਬ ਦਾ ਜੀ ਬ- ਬੀਬੀ ਕਿਉਂ ਹੱਥ ਲਾਵੇ?
ਬੀਬੀ ਤੂੰ ਹੱਥ ਲਾ। ਬੀਬੀ ਬੀਬੀ ਤੂੰ ਹੱਥ ਲਾ
ਬਹੁਤੀ ਉੱਚੀ ਕਰ ਮੇਰਾ ਭਲਾ ਲੈ ਗਿਆ
ਓਏ ਹੈ ਨਹੀਂ ਹੈਗਾ।
ਹੈ?
ਨਹੀਂ ਆਇਆ। ਬੀਬੀ ਹੱਥ ਲਾ।
ਉਹ ਤੇਰੀ ਮਾਂ ਦਾ ਮਾਲ।
ਆਏ ਮੈਂ ਮਰਦਾ। ਹਾਏ ਮੈਂ ਮਰਦਾ ਨੂੰ ਮੈਂ ਇੰਨੀ ਮੁਸ਼ਕਲ ਵੀਡੀਓ ਬਣਾਉਣੀ। ਬਣ ਗਈ। ਇੰਨੀ ਮੁਸ਼ਕਲ ਵੀਡੀਓ ਦੀ ਭਾਈ ਤਾਦੇ ਦੀ ਤਾਦਾ ਹੀ ਮਰ ਗਿਆ। ਵੇਲਾ ਆਂਟੀ ਹੁਣ ਨਹੀਂ ਲੱਭਦੇ ਕਾਢੇ ਅੱਗੇ ਕਿੰਨੇ ਲੱਭਦੇ ਹਨਾ।
ਸਾਡੇ ਬਹੁਤ ਆ।
ਹਨਾ ਪਾਪਾ ਕਿੰਨੇ ਕਾਢੇ ਹੁੰਦੇ ਹਨਾ।
ਨਹੀਂ ਸਾਡੇ ਬਹੁਤ ਆ ਸੋਨੀਆ।
ਪਾਪਾ ਤੂੰ ਨਿਆਣਾ ਵਾ ਕਿਤੇ ਝੂਲੇ ਵਿੱਚ ਝੂਲਣੇ ਆ।
ਤੇ ਨਿਆਣੇ ਝੂਲਦੇ ਆ।
ਹੋਰ ਨਿਆਣੇ ਝੂਲ
ਫੇਰ ਤੂੰ ਕੱਲ ਨੂੰ ਆਖੇਂਗੀ ਪਾਪਾ ਤੂੰ ਨਿਆਣਾ ਵਾ ਰੋਟੀ ਖਾਣ ਡਿਆ।
ਸਿਆਣੇ ਤੇ
ਨਹੀਂ ਨਹੀਂ ਰੋਟੀ।
ਨਿਆਣਿਆਂ ਨੂੰ ਖਵਾ ਲਈਦੀ ਆ।
ਨਹੀਂ ਅੱਜ ਜਿਹੜੇ ਹਿਸਾਬ ਨਾਲ ਤੁਸੀਂ ਝੂਲੇ ਤੇ ਬੈਠੇ ਤਾਂ ਉਦਾਂ ਹੀ ਟੁੱਟ ਜਾਣਾ ਜਿਹੜੇ ਹਿਸਾਬ ਨਾਲ ਤਾਂ ਭਾਰ ਵਾ ਤੁਹਾਡਾ।
ਆਹ।
ਨਹੀਂ ਟੁੱਟਦਾ ਬੜਾ ਵਜਨ ਚੁੱਕਦਾ ਵਾ ਝੂਲਾ।
ਆ ਮੇਰੀ ਬੀਬੀ ਆ ਬੀਬੀ ਮੇਰੀ ਹੈ ਨਾ ਬੀਬੀ ਪਰ ਵੀਡੀਓ 'ਚ ਮਾਰਦੀ ਬੜਾ ਹੀ ਆ। ਮੋਰ ਤੋਂ
ਅਜੇ ਤੇ ਮਨਪ੍ਰੀਤ ਨਾ ਨਾ ਆਉਂਦੀ ਤੇ ਤੈਨੂੰ ਤੂੰ ਵਾਵਾ ਤਪਲਾਈ ਜਾਣਾ ਤੂੰ ਬਚ ਗਈ ਆ।
ਮੋਰ ਤੱਤੇ ਕਰ ਦਿੰਦੀ ਕਦੀ ਇਧਰੋਂ ਮਾਰਦੀ ਕਦੀ ਇਧਰੋਂ ਮਾਰਦੀ ਆ।
ਸੱਟ ਲੱਗਦੀ ਆ?
ਤੇ ਹੋਰ ਨਾ ਗਾੜੀ ਜਿੱਦਾਂ ਮੈਂ ਪਲਾਸਟਿਕ ਦੀ ਬਣੀ ਮੈਨੂੰ ਸੱਟ ਨਹੀਂ ਲੱਗਦੀ।
ਮਾਮਾ ਦੀ ਨਹੀਂ ਸੱਟ ਲੱਗਦੀ ਨਹੀਂ ਜਦੋਂ ਧੀਆਂ ਨੂੰ ਪੁੱਤਾਂ ਨੂੰ।
ਆਹ ਇਹ ਤੇ ਗੱਲ ਹੈਗੀ ਆ।
ਸੁੱਖ ਨੂੰ ਬਥੇਰੀ ਪੈਂਦੀ ਰਹੀ ਕੋਈ ਨੀ।
ਸੁੱਖ ਨੂੰ ਤਾਂ ਛਿੱਤਰ ਵੱਜਦੇ ਹੁੰਦੇ ਸੀ ਲਾਹ ਲਾਹ ਕੇ।
ਬੀਬੀ ਲਾ ਤੇਰਾ ਮੱਥਰ ਮਾਰਾ।
ਉਹ ਗਾਂ ਮਰ ਜਾ ਕੇ।
ਬੀਬੀ ਲੈ ਮੱਥਰ ਮਾਰਨੇ ਤੇਰੇ।
ਮੇਰੀ ਸੁਣ ਲੈ ਗੱਲ।
ਬੀਬੀ ਦੇ ਏਦਾਂ ਕਰ ਬੀਬੀ ਦੇ ਸਿਰ 'ਚ ਫੇਰ ਵੀ ਜੂਆਂ ਮਰ ਜਾਣ।
ਜੂਆ ਮਾਰ ਜਾ ਨਹੀਂ ਜੂਆ ਤੇ ਮੇਰੇ ਸਿਰ ਪਈਆਂ ਮੇਰੇ ਸਿਰ
ਮੇਰੀ ਸੁਣ ਗੱਲ। ਮੇਰੀ ਸੁਣ ਗੱਲ।
ਹੂੰ।
ਸੋਹਣਾ ਬੋਲਣਾ ਸਿੱਖ। ਕੋਸ਼ਿਸ਼ ਕਰਿਆ ਕਰ ਕਿ ਮੈਂ ਸੋਹਣਾ ਬੋਲਣਾ ਵਾ।
ਤੀ ਤਰ੍ਹਾਂ ਬੀਬੀ ਰੱਬ ਨੇ ਜ਼ਬਾਨ ਹੀ ਇਦਾਂ ਦੀ ਲਾਤੀ ਆ।
ਨਹੀਂ ਜ਼ਬਾਨ ਤੇ ਉਹਨੇ ਵਧੀਆ ਲਾਈ ਆ। ਉਹ ਤੇ ਜ਼ਬਾਨ ਤੇ ਲਾਈ ਆ ਗੱਲਾਂ ਕਰਨ ਨੂੰ।
ਜ਼ਬਾਨ ਤੇ ਵਧੀਆ ਲਾਈ।
ਉਹ ਇਹ ਥੋੜਾ ਵੀ ਉਹਨੇ ਆਖਿਆ ਵੀ ਕੈਂਚੀ ਬਣਾ ਲਓ ਇਹ ਕਟਰ ਬਣਾ ਲਓ ਇਹਦੀ।
ਕੈਂਚੀ ਨਾਲ। ਬਿਮਾਰੀ ਕੋਈ ਫੋਨ ਹਲਾਈ ਜਾਂਦਾ ਮੇਰਾ ਵਲੋਗ ਖਰਾਬ ਕਰਨ ਦੇ।
ਨਹੀਂ ਹੁੰਦਾ।
ਨਹੀਂ ਜੇ ਰੱਬ ਨੇ ਜ਼ਬਾਨ ਲਾਈ ਆ ਗੱਲ ਕਰਨ ਵਾਸਤੇ।
ਹਾਂਜੀ ਦੱਸੋ ਪਾਪਾ ਜੀ। ਅੱਛਾ।
ਰੱਬ ਨੇ ਇਹ ਥੋੜਾ ਆਖਿਆ ਵੀ ਇਹਨੂੰ ਕਰਦ ਬਣਾ ਲਓ ਹੁਣ।
ਆ ਨਹੀਂ ਫਿਰ ਕੈਂਚੀ ਵੀ ਕਈ ਕੰਮ ਕੰਮ ਕਰਦੀ ਆ ਕਰਦ ਵੀ ਕਈ ਕੰਮ ਕਰਦੀ ਹੁਣ ਕ-
ਜਾਂ ਕੈਂਚੀ ਬਣਾ ਲਓ।
ਉਹ ਉਹਨਾਂ ਨੂੰ ਕੈਂਚੀ ਦਾ ਜਿਹੜਾ ਕੰਮ ਆ ਕੈਂਚੀ ਕੋ ਰਹਿਣ ਦੋ ਜਿਹੜਾ ਕਰਦ ਦਾ ਕੰਮ ਆ ਕਰਦ ਕੋ ਰਹਿਣ ਦੋ ਜਿਹੜਾ ਜ਼ਬਾਨ ਦਾ ਕੰਮ ਆ ਜ਼ਬਾਨ ਕੋ ਰਹਿਣ ਦੋ।
ਜਿਹੜੇ ਕੰਮ ਕਰਦੇ ਇਹ ਫਿਰ ਅਹ, ਕੀ ਆਂਦੇ ਹੁੰਦੇ ਆ ਨਾ ਜ਼ੁਬਾਨ ਨੂੰ ਸਾਰੇ ਕੰਮ ਕਰਨੇ ਪੈਂਦੇ ਆ ਹਨਾ।
ਨਹੀਂ ਨਾ ਕਰਨੇ ਪੈਂਦੇ।
ਜੇ ਹੁਣ ਕਰਦ ਨੇ ਕੋਈ ਕੰਮ ਹੀ ਨਾ ਕੀਤਾ ਤਾਂ ਤੁਸੀਂ ਕਰਦ ਵਾਲਾ ਕੰਮ ਕਿੱਦਾਂ ਲਓਗੇ?
ਕਰਦ ਨੇ ਕਰਦ ਨੇ ਕਿਉਂ ਨਹੀਂ?
ਇਹ ਜ਼ਬਾਨ ਇੱਕ ਇਹੋ ਜਿਹੀ ਚੀਜ਼ ਵਾ।
ਜੇ ਜੇ ਕੈਂਚੀ ਨੇ ਸੂਟ ਹੀ ਨਾ ਕੱਟਿਆ ਤੇ ਤੁਸੀਂ ਕੱਢ ਕੇ ਸੀਵੋਗੇ ਕਿੱਦਾਂ ਤੇ ਗਲ ਪਾਓਗੇ ਕਿੱਦਾਂ?
ਜਿਹੜੀ ਜ਼ਬਾਨ ਵਾ ਨਾ ਇਹੋ ਜਿਹੜੀ ਜ਼ਬਾਨ ਵਾ ਇਹ ਰਾਜ ਬਿਠਾਲਦੀ ਆ। ਇਹੋ ਹੀ ਜ਼ਬਾਨ ਜਿਹੜੀ ਆ ਛਿੱਤਰ ਖਵਾਲਦੀ ਤੇਰੇ ਵਰਗੀ ਨੂੰ।
ਹਾਂ। ਤੂੰ ਤਾਂ ਬੀਬੀ ਬਹੁਤ ਛਿੱਤਰ ਮਾਰਦੀ ਲੈ ਵੀ ਇੰਨੇ ਮੋਰ ਤੱਤੇ ਕਰਦੀ ਨਾ ਕਿਤੇ।
ਕੋਈ ਨਹੀਂ ਸੁੱਖ ਨੂੰ ਬਥੇਰੇ ਵੱਜਦੇ ਰਹੇ ਆ।
ਅਜੇ ਕੀਤਾ ਤੈਨੂੰ ਹੋਰ ਕਿੰਨੇ ਕੁ ਵੱਜਣੇ ਆ, ਇਹ ਗੱਲ ਦਾ ਪਤਾ ਕੋਈ ਤੇਰਾ ਕੀ ਹਾਲ ਹੋਣਾ?
ਮੈਂ ਤੇਰੇ ਗਾੜੀ ਉਦਾਂ ਹੀ ਭਾਜਿਆ ਕਰਨਾ।
ਮੈਨੂੰ ਕਿਹੜਾ ਭੱਜਣਾ ਨਹੀਂ ਆਉਂਦਾ। ਮੈਂ ਵੀ ਭਾਜਿਆ ਕਰਨਾ।
ਬਈ ਹੁਣ ਟੀਮ ਮੈਂਬਰ ਹੋਣ ਲੱਗੇ ਇਕੱਠੇ ਤੇ ਲੱਗੇ ਆ ਚਾਹ ਪੀਣ। ਕਹਿੰਦੇ ਨੇ ਟੀ ਬ੍ਰੇਕ।
ਚਾਹ ਬਣ ਗਈ ਵੀਡੀਓ ਬਣ ਗਈ?
ਹੂੰ।
ਚਾਹ ਆਪਾਂ ਸਵੇਰ ਦੀ ਦੋ ਵਾਰੀ ਪੀ ਲਈ ਆ ਮੂਲੀਆਂ ਵਾਲੇ ਪਰੌਂਠੇ ਖਾਦੇ ਪਹਿਲਾਂ
ਨਹੀਂ ਵੀਡੀਓ ਬਣ ਗਈ।
ਬਣਾਉਣ ਡਏ।
ਆਉਂਦਿਆਂ ਹੀ ਤੇ ਫਿਰ ਪਰੌ- ਬਣਾਈ ਦਾਲ।
ਹੂੰ।
ਨਹੀਂ ਦਾਲ ਸੱਚ ਬਣੀ ਉਹਨਾਂ ਦੀ ਮੂਲੀਆਂ ਵਾਲੇ ਪਰੌਂਠੇ ਬਣਾਏ ਖਾਦੇ ਪਹਿਲਾਂ ਆਉਂਦੇ
ਅਸੀਂ ਤੇ 1 ਵਜੇ ਦੇ ਪ੍ਰਭਾਤ ਕੀਤੇ ਗਏ ਆ। 1 ਵਜੇ ਸੀ ਜਦੋਂ ਉੱਠ ਖਲੋਤਾ।
ਹਾਂ। ਤੁਹਾਨੂੰ ਅੰਕਲ ਜੀ ਤੁਸੀਂ ਮੇਰਾ ਡੇਲੀ ਜਾਂਦੇ ਹਨਾ ਪ੍ਰਭਾਤ ਫੇਰੀ ਤੇ ਗੁਰੂ ਦਾ ਨਾਮ ਲੈਣਾ ਵੀ ਸਭ ਤੋਂ ਉੱਚਾ ਵਾ ਹਨਾ ਇਹ ਵੀ।
ਡੇਢ ਵਜੇ ਤੁਰ ਪਏ ਅਸੀਂ। ਡੇਢ ਵਜੇ ਤੁਰ ਪਏ ਅਸੀਂ ਲੈ ਕੇ।
ਇਹ ਵੀ ਕਰਮਾਂ ਵਾਲੇ ਕੋਈ ਹੈ ਨਾ ਇੰਨਾ ਦਿਲ ਕੱਢਦੇ ਆ।
ਤੇ ਹੁਣ ਨੀਂਦ ਤਾਂ ਹੀ ਆਈ ਜਾਂਦੀ ਮੈਨੂੰ ਕਿ ਤਾਂ ਹੀ ਦਿਮਾਗ ਇੰਨਾ ਕੰਮ ਨਹੀਂ ਕਰਨ ਦਿਆ।
ਕਰਮਾਂ ਵਾਲੇ ਏਦਾਂ ਗੁਰੂ ਦੇ ਪਿੱਛੇ ਪਿਆ ਟਾਈਮ ਕੱਢਦੇ ਆ ਨਹੀਂ ਤੇ ਸਾਡੇ ਵਰਗੇ ਪਾਪੀਆਂ ਕੋ ਕਿੱਥੇ ਨਿਕਲਦਾ।
ਵਾਹਿਗੁਰੂ।
ਤੇ ਧੰਨ
ਤੁਸੀਂ ਕਿਹੜਾ ਪਾਪੀ ਹੈ ਤੁਸੀਂ ਵੀ ਬਥੇਰਾ ਪਾਠ ਕਰਦੇ ਆ ਏਡੀ ਗੱਲ ਨਹੀਂ ਹੈਗੀ।
ਧੰਨ ਆਂਟੀ ਜਿਹੜੇ ਤੁਹਾਡਾ ਸਾਥ ਦਿੰਦੇ ਨਾਲ ਜਾਂਦੇ ਹਨਾ ਪ੍ਰਭਾਤ ਫੇਰੀ ਦੇ ਮਗਰ ਮਗਰ ਸ਼ਬਦ ਬੋਲਦੇ। ਪਰ ਆਂਟੀ ਮੇਰੀ ਨਾ ਹੁਣ ਏਦਾਂ ਵੀ ਹੁਣ ਏਦਾਂ ਵਾ ਕਿ ਆ ਆਹ ਵਾਲਾ ਅੰਕਲ ਜੀ ਸ਼ਬਦ ਸੁਣਨ ਨੂੰ ਬਹੁਤ ਘੱਟ ਮਿਲਦਾ ਉੱਚਾ ਦਰ ਬਾਬੇ ਨਾਨਕ ਦਾ ਹਨਾ।
ਸ਼ਬਦ ਨਹੀਂ ਮੈਂ ਬੋਲਦੀ। ਸ਼ਬਦ ਇਹੋ ਬੋਲਦੇ ਆ।
ਹੂੰ।
ਆਪਣੇ ਆਪਣੇ ਮਾਡਲ ਦੇ ਗਾਉਂਦੇ ਨਵੇਂ ਨਵੇਂ ਸ਼ਬਦ ਪਰ ਉੱਚਾ ਦਰ ਬਾਬੇ ਨਾਨਕ ਦਾ ਸ਼ਬਦ ਪਹਿਲਾਂ ਨਾ ਹਰ ਪ੍ਰਭਾਤ ਫੇਰੀ ਚ ਬੋਲਦੇ ਬੋਲਦੇ ਹੁੰਦੇ।
ਨਾ ਸੋਭਾ ਸੁਣ ਕੇ ਆਇਆ।
ਸੋਭਾ ਸੁਣ ਕੇ ਆਇਆ ਮੈਨੂੰ ਬਹੁਤ ਵਧੀਆ ਲੱਗਦਾ ਏ ਉੱਚਾ ਦਰ ਬਾਬੇ ਨਾਨਕ ਦਾ।
ਗਾੜੀ।
ਪਹਿਲਾਂ ਮੈਂ ਪਹਿਲਾਂ ਮੈਂ ਨਿਆਣੀ ਨਹੀਂ ਸਮਝ ਨਹੀਂ ਲੱਗਦੀ ਮੈਂ ਕਹਿੰਦੀ ਸੀ ਉੱਚਾ ਦਰ ਬਾਬੇ ਨਾਨਕ ਦਾ ਹੁਣ ਪਤਾ ਲੱਗਦਾ ਹੈ ਉੱਚਾ ਦਰ ਬਾਬੇ ਨਾਨਕ ਦਾ ਹਨਾ ਉੱਚਾ ਦਰ।
ਉੱਚਾ ਮੀਨਜ਼ ਸਭ ਤੋਂ ਉੱਚਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ ਉੱਚਾ।
ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ।
ਇੱਕ ਦਿਨ ਮੱਝੀਆਂ ਚਾਰ ਦੇ ਸੌਂਗੇ, ਇੱਕ ਦਿਨ ਮੱਝੀਆਂ ਚਾਰ ਦੇ ਸੌਂਗੇ, ਬਿਰਛਾਂ ਦੇ ਪਰਛਾਵੇਂ ਭੌਂਗੇ, ਬਿਰਛਾਂ ਦੇ
ਹਾਂ।
ਆ ਨੀ ਮੈਨੂੰ
ਛਾਵੇਂ ਭੌਂਗੇ, ਸੱਪ ਨੇ ਕੀਤੀ ਸਾਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ।
ਚਾਦਰ ਬਾਬੇ ਨਾਨਕ ਦਾ ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸ਼ੋਭਾ ਸੁਣ ਕੇ ਆਇਆ
ਸੋਭਾ ਸੁਣ ਕੇ ਆਇਆ।
ਹਾਏ ਮਗਰ ਮੈਨੂੰ ਬੜਾ ਸੋਹਣਾ ਲੱਗਦਾ।
ਉੱਚਾ ਦਰ।
ਤੂੰ ਸਿਰ ਹੀ ਢੱਕ ਲੈਨੀ ਓ ਐਡੀ ਅਕਲ ਵਾਲੀ ਥੱਥੀ ਸ਼ਦੈਣ ਜੰਪੀ ਮੇਰੇ ਘਰ।
ਹਾਏ ਹਾਏ। ਹਾਂ ਤੂੰ ਬੀਬੀ ਪਹਿਲਾਂ ਤੂੰ ਨਹੀਂ ਮੈਨੂੰ ਦਿੱਤਿਆ ਸਾਰਾ ਸ਼ਬਦ ਬੋਲ ਲਿਆ ਤੂੰ ਹੁਣ ਦਿੱਤਿਆ ਮੈਨੂੰ। ਚੱਲ ਹੁਣ ਬੋਲ ਜਿਹੜਾ ਲੈ ਲਿਆ।
ਨਹੀਂ ਹੁਣ ਨਹੀਂ ਬੋਲਣਾ ਆਪਾਂ।
ਹੁਣ ਤਾਂ ਲੰਘ ਗਿਆ ਟਾਈਮ ਕੇ ਕਹਿਣਾ ਨਹੀਂ ਗਾ ਹਨਾ?
ਕਹਿਣਾ ਨਹੀਂ ਹੁਣ ਤੈਨੂੰ ਗਾਂਹ ਦੀ ਮੱਤ
ਹੂੰ।
ਦੁਬਾਰੇ ਹੋ ਵਲੋਗ ਦੇ ਵਿੱਚ।
ਜੇ ਕੋਈ ਹੋਰ ਵੀ ਹੋਊਗਾ ਭੈਣ ਭਰਾ ਸਾਡੇ ਵਰਗਾ।
ਹਾਂ ਇਹ ਤੇ ਗੱਲ ਇਹ ਗੱਲ ਸਹੀ ਆ ਵੀ ਏਦਾਂ
ਉਹ ਵੀ ਹੂੰ।
ਮਲਕਪੁਰ ਬੋਲੇ
ਦੇ ਭੈਣ ਭਰਾ ਮੱਤ
ਮੱਤ ਦੇਣੀ ਚੰਗੀ
ਸ਼ਬਦ ਤਾਂ
ਦੇਣਗੇ ਮੱਤ
ਹੁੰਦੀ ਆ।
ਪੂਰੇ ਨਹੀਂ।
ਦੇਣਗੇ ਤੇ ਸਾਡੇ ਵਰਗੇ ਲੈਣਗੇ ਹਨਾ।
ਹਾਂ।
ਜੇ ਕਹਿਣਗੇ ਹੀ ਨਾ ਤੇ ਸਾਡੇ ਵਰਗੇ ਨੂੰ ਓਦਾਂ ਹੀ ਸ਼ਬਦ ਸਾਰਾ ਸੁਣ ਲੈਣਾ ਸੀ।
ਪਰ ਨਹੀਂ ਉਹ ਨਹੀਂ ਗੱਲ ਹੈਗੀ ਤੇਰੇ ਦਿਮਾਗ 'ਚ ਥੋੜੀ ਇਹ ਗੱਲ ਆਈ ਆ ਵੀ ਮੈਂ ਮਤਲਬ ਉਹ ਹੁੰਦਾ ਕਿ
ਹਾਂ।
ਅੱਜ ਜਿਹੜੇ ਸ਼ਬਦ ਅੱਜ ਜਿਹੜਾ ਅੱਜ ਜਿਹੜੇ ਬੋਲੇ ਪਾਇਆ ਸ਼ਬਦ ਕੋਈ?
ਜਿੱਦਾਂ ਹੁਣ ਵੀ ਬਣਾਏ ਜੇ ਉਹ ਕਰਨ ਵਾਲਾ ਅੱਜ
ਇਹਨਾਂ ਦਾ ਚੈਨਲ ਆ ਇਹ ਕੀ ਤੁਹਾਡੇ ਚੈਨਲ ਦਾ ਨਾਮ ਆ?
ਗੁਰਸਾਹਿਬ ਦਵਿੰਦਰ।
ਗੁਰਸਾਹਿਬ ਦਵਿੰਦਰ ਵਲੌਗ।
ਬਲੌਗ।
ਹੂੰ।
ਬਹੁਤ ਵਧੀਆ ਸ਼ਬਦ ਇਹਨਾਂ ਨੇ ਆਪਣੇ ਵਲੌਗ ਤੇ ਪਾਏ ਆ ਤੇ ਇਹਨਾਂ ਦੇ ਜਾ ਕੇ ਵਲੌਗ ਤੋਂ ਵੀ ਜਾ ਕੇ।
ਸ਼ਬਦ ਕੋਈ ਵੇਖਦਾ ਹੀ ਨਹੀਂਗਾ ਸੁਣਦਾ ਹੀ ਨਹੀਂ ਆ ਯਾਰ।
ਨਹੀਂ ਸੁਣਦੇ ਆ।
ਬਹੁਤ ਘੱਟ।
ਕਰਮਾਂ ਵਾਲੇ ਸੁਣਦੇ ਜਿੰਨੇ ਕੁ ਵਿਊ ਬਹੁਤ ਸੋਹਣੇ ਗਏ ਸੁਣਦੇ ਆ। ਤੁਸੀਂ ਵੀ ਜਾ ਕੇ ਸ਼ਬਦ ਸੁਣੇ ਇਹਨਾਂ ਦੇ ਬੜੇ ਵਧੀਆ ਲੱਗਦੇ ਆ।
ਹੂੰ। ਹੂੰ।
ਹਾਂ ਜਿਹੜੇ ਅਹ, ਕੀ ਕਹਿੰਦੇ ਹੁੰਦੇ ਆ ਗੁਰੂ ਨੂੰ ਕਰਦੇ ਪਿਆਰ ਕਰਦੇ ਨਾ ਗੁਰੂ ਨੂੰ ਪਿਆਰ ਕਰਨ ਵਾਲੇ ਉਹ ਪੁੱਛ ਕੇ ਜਾ ਕੇ ਵੇਖਣਗੇ।
ਗੁਰੂ ਨੂੰ ਪਿਆਰ ਕਰਦੇ ਆ। ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਆ ਨਾ ਉਹੀ ਸੁਣਦਾ ਕੋਈ ਚੀਜ਼।
ਹਾਂ ਸੁਣਨਗੇ।
ਹਾਰੀ ਸਾਰੀ ਨਹੀਂ।
ਨਹੀਂ ਮੈਂ ਤਾਂ ਸੁਣਦੀ ਹੁੰਦੀ ਜਿਹੜੇ ਜਿਹੜੇ ਸ਼ਬਦ ਪਾਉਂਦੇ ਹੋ ਤੁਸੀਂ।
ਧੰਨਵਾਦ ਤੁਹਾਡਾ thank you ਤੁਹਾਨੂੰ ਵੀ ਰੱਬ ਬਾਣੀ ਨਾਲ ਗੁਰੂ ਨਾਲ ਜੋੜੇ ਉਦਮ ਬਖਸ਼ੇ ਤੁਹਾਨੂੰ ਵੀ।
ਮੈਂ ਲਾਈਕ ਕਮੈਂਟ ਵੀ ਕਰਦੀ ਹਾਂ। ਇਹ ਪਹਿਲਾਂ ਇਹ ਹੱਥ ਜੋੜਦੇ ਕਿ ਪਰਮਾਤਮਾ ਪਹਿਲਾਂ।
ਉਹ ਲਾਈ ਜਾਂਦਾ ਫੋਨ ਤੇਰਾ।
ਘਰ ਗ੍ਰਸਤੀ ਤੋਂ ਘਰ ਗ੍ਰਸਤੀ ਚੋਂ ਥੋੜਾ ਬਹੁਤਾ ਕੱਢ ਕੇ ਤੇ ਗੁਰੂ ਵੱਲ ਜ਼ਰੂਰ ਜੋੜੋ ਹਨਾ।
ਗੁਰੂ ਘਰ ਵਾਸਤੇ ਟਾਈਮ ਚਾਹੀਦਾ ਵਾ ਹੂੰ।
ਜ਼ਰੂਰ ਜੋੜੋ ਤੇ ਜੁੜੋ।
ਗੁਰੂ ਘਰ ਜਾਣ ਦੇ ਟਾਈਮ ਨਾਲ ਸਗੋਂ ਜ਼ਿਆਦਾ ਨੀਂਦ ਆਉਂਦੀ ਆ।
ਹਾਏ ਸਹੀ ਗੱਲ ਆ।
ਉਦੋਂ ਇਹ ਕਲਯੁਗ ਦਾ ਤੇ ਜ਼ੋਰ ਆ ਫਿਰ ਪੂਰਾ।
ਕੱਲ ਚੁੱਕ ਦਾ ਜ਼ੋਰ ਹੁੰਦਾ ਕਹਿੰਦੇ ਮਨੇਰ ਦਾ।
ਉਹ
ਇਹ ਚਲ ਜਾਂਦੇ ਵਾਜਾ ਬੂਜਾ ਮਾਰ ਕੇ ਮੈਂ ਮਗਰੋਂ ਉੱਠ ਕੇ ਜਾਂਦੀ ਫਿਰ ਮੈਂ ਮਗਰ ਰਹਿ ਜਾਂਦੀ ਕਈ ਵਾਰ।
ਪਰ ਵੇਖ ਲਓ ਪਰ ਵੇਖ ਲਓ ਮਨੇਰੇ ਕਿਤੇ ਅੰਕਲ ਜੀ ਚਾਹ ਪੀ ਕੇ ਵੇਖ ਲਓ ਪਚੂਗੀ ਨਹੀਂ ਤੇ ਪ੍ਰਭਾਤ ਫੇਰੀਆਂ ਚ ਵੀਹਾਂ ਘਰਾਂ ਚ ਚਾਹ ਪੀ ਲਈਦੀ ਤੁਰ ਤੁਰ ਕੇ ਉਦਾਂ ਹੀ ਭੱਜ ਜਾਂਦੀ।
ਹੂੰ ਭੱਜ ਜਾਂਦੀ।
ਤੂੰ ਆਹ ਗੱਲ ਕਹਿੰਦੀ ਉਤਰਾ ਜਾਂ ਸੈਰ ਕਰਨ ਨੂੰ ਨਿਕਲੀ ਤੇ ਸੈਰ ਹੁੰਦੀ ਨਹੀਂ।
ਹੁੰਦੀ ਨਹੀਂ ਹੁੰਦੀ ਨੀ।
ਤੇ ਅੱਜ ਅਸੀਂ ਕਿੱਥੇ ਸਾਡਾ ਭਾਈ ਮਾਨ ਸਾਹਿਬ ਦਾ ਪ- ਸਥਾਨ ਪਹਿਲੋਂ ਪਿੰਡੋਂ ਭਾਈ ਮੰਜ ਗਏ ਉੱਥੋਂ ਤੁਰ ਕੇ ਡੇਰਿਆਂ 'ਚ ਗਾੜੀ ਗਏ ਤੇ ਕਿੱਥੇ ਜਾ ਕੇ ਮੈਂ ਨਾ ਕਿੰਨਾ ਕਿੰਨਾ ਪੈੜਾ ਕੀਤਾ ਹੋਵੇ ਬੱਲੇ ਬੱਲੇ ਆਈ ਤੇ।
ਹਾਂ। ਅੱਛਾ। ਬੜਾ ਵਧੀਆ। ਜੇ ਕਿਤੇ ਨੰਗੀ ਪੈਰੀ ਹੋਵੇ ਤੇ ਸਰੀਰ ਵਾਸਤੇ ਸਭ ਤੋਂ ਉੱਤਮ ਔਸ਼ਧੀ।
ਹਾਂ ਬਾਕੀ ਭਲਕੇ
ਬਲਕਿ ਫੇਰ ਡੇਰਿਆਂ 'ਚ ਹੀ ਆ।
ਹਾਂ ਤੁਹਾਡੇ ਪ੍ਰਭਾਤ ਫੇਰੀ ਹਜੇ ਵੀ ਨਿਕਲਦੀ ਪਈ?
ਫੇਰ ਡੇਰੇ
ਤੇ ਭਲਕ ਤੱਕ ਭਲਕ ਤੱਕ ਕੱਢ ਦਿੰਦੇ ਆਪਾਂ ਗੁਰੂ।
ਨਹੀਂ ਸਾਡੇ ਕੱਲ ਤੱਕ ਹੀ ਸੋਮਵਾਰ ਤੇ ਕੱਲ ਰਹਾ ਤੇਰਾਂ ਹੀ ਪਾਠ ਸੀ।
ਨਹੀਂ ਨਹੀਂ ਅੱਜ ਅੱਜ ਤੱਕ ਹੋਣਾ ਕਿ ਤੁਹਾਡੇ।
ਸਾਡੇ ਭਾਈ ਮਾਨ ਸਾਹਿਬ ਗੁਰਦੁਆਰੇ ਅਖੰਡ ਪਾਠ ਆਰੰਭ ਹੁੰਦੇ ਆ ਤੇ ਆਪਾਂ ਆਪਣੇ ਜਿਹੜਾ ਲਾਗੇ ਘਰਾਂ ਦੇ ਗੁਰਦੁਆਰਾ ਉੱਥੋਂ ਕੱਢਦੇ ਪ੍ਰਭਾਤ ਫੇਰੀ।
ਨਹੀਂ ਖੰਡ। ਹਾਂਜੀ। ਅੱਛਾ ਅੱਛਾ।
ਤੇ ਜਿਹੜੇ ਸਾਡੇ ਨਾਲ ਦੇ ਪਿੰਡਾਂ ਵਾਲੇ ਨਾ ਦੂਜੇ ਅਨਗੜ੍ਹ ਪੱਤੀ ਵਾਲੇ ਉਹਨਾਂ ਨੇ ਵੀਹ ਤਰੀਕ ਤੱਕ ਤੱਕ ਕੱਢਣੀਆਂ ਵਾ।
ਅੱਛਾ ਅੱਛਾ
ਜ਼ਿਆਦਾ ਭਾਵੇਂ ਮਹੀਨਾ ਹੀ ਲੰਘ ਜਾਣ।
ਆਂਦੇ ਸਾਰਾ ਮਹੀਨਾ ਹੀ ਬਾਬੇ ਦਾ ਹੀ ਆ।
ਅਲੱਗ ਅਲੱਗ ਹਨਾ ਟਾਈਮ
ਤੇ ਹੁਣ ਅਜੇ ਇਹ
ਉਹਨਾਂ ਉਹ
ਸਿਸਟਮ।
ਮਹੀਨਾ ਲੰਘਣਾ।
ਨਗਰ ਕੀਰਤਨ ਵੀ ਲੰਘ ਜਾਣਾ ਉਹ ਤਾਂ ਵੀ ਪ੍ਰਭਾਤ ਫੇਰ ਕੱਢੀ ਜਾਣੀ ਆ ਵਾ।
ਆਹਾਂ ਕਿੰਨਾ ਵਧੀਆ ਨਾ ਕਿੰਨਾ ਮਜ਼ਾ ਆਉਂਦਾ।
ਜਿੰਨੀ ਜਾਣੀ ਜਿੰਨਾ ਲੋਕੀ ਸੱਦਿਆ ਹੁੰਦਾ ਫਿਰ ਹਾਂ ਤੇ ਫਿਰ ਗਾੜੀ ਹੁਣ ਸ਼ਹੀਦੀ ਦਿਹਾੜੇ ਆਏ ਨੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਆਇਆ ਨਾ ਉਹ ਫੇਰ ਸ਼ੁਰੂ ਹੋ ਜਾਣੀਆਂ ਉਹ ਉਹਨਾਂ ਨਾਲ ਹੀ ਰਲ ਜਾਂਦੀਆਂ ਉਹਨਾਂ ਦੀਆਂ।
ਹੂੰ।
ਇਹ ਦੋ ਮਹੀਨੇ ਚੱਲਦਾ ਕੰਮ।
ਠੀਕ ਆ ਠੀਕ ਆ।
ਉਹ ਮੈਨੂੰ ਆਂਹਦੇ ਵੀ ਤੇਰੇ ਪੰਜ ਨੂੰ ਖਤਮ ਹੋ ਜਾਣੇ ਛੇ ਨੂੰ ਸਾਡੇ ਆ ਜੀ।
ਅੱਛਾ ਅੱਛਾ।
ਉਹ ਫੋਨ ਡੇ ਕਰਨ।
ਫੇਰ ਤਾਂ ਬਹੁਤ ਵਧੀਆ ਅੰਕਲ ਜੀ ਤੁਹਾਡੇ ਵਾਸਤੇ।
ਇਹ ਆਂਦੇ ਛੇ ਨੂੰ ਮੈਂ ਰੈਸਟ ਕਰਨੀ ਸੱਤ ਨੂੰ ਆਉਂਗਾ।
ਆਹੋ ਤੁਸੀਂ ਚਲੋ ਹਨਾ ਪੱਠੇ ਦੱਥੇ ਦਾ ਤੁਹਾਨੂੰ ਹੁੰਦਾ ਵਾ ਪਾ ਕੇ ਤੇ ਰੈਸਟ ਰੁਸਟ ਕਰ ਲਈ ਘੜੀ ਕੁ ਮੁੜ ਕੇ।
ਆਹੋ। ਨਹੀਂ ਨਹੀਂ ਪੱਠੇ ਤੇ ਮੁੜ ਕੇ ਪੈ ਜਾਣੇ ਆਣ ਕੇ ਛੇ ਵਜੇ ਸਮਾਪਤੀ ਹੋ ਜਾਂਦੀ ਆ।
ਠੀਕ ਹੈ ਠੀਕ।
ਵੀ ਜਿੱਦਾਂ ਇੰਨੇ ਦਿਨਾਂ ਦਾ ਨੀਂਦਰਾ ਤੇ ਇੱਕ ਦਿਨ ਕਹਿੰਦੇ ਮੈਨੂੰ ਰੈਸਟ ਕਰ ਲੈਣ ਦੋ।
ਪਹਿਲਾਂ ਛੋਟੇ ਹੁੰਦੇ ਆਪਣੀ ਦਾਦੀਆਂ ਨਾਲ ਅਸੀਂ ਜਾਂਦੇ ਹੁੰਦੇ ਸੀ ਤੇ ਇਹ ਕਰਿਆ ਕਰਨਾ ਪ੍ਰਭਾਤ ਫੇਰੀ ਜਿਹਾ ਬ- ਬਦਾਨਾ ਬੜਾ ਸੋਹਣਾ ਮਿਲਦਾ ਹੁੰਦਾ ਸੀ। ਤੇ ਇਕੱਠਾ ਵੀ ਕਰਦੇ ਰਹੇ ਅਸੀਂ। ਅਹ ਨਿਆਣੇ ਜਿੰਨੇ ਕੁ ਤੁਹਾਨੂੰ ਪਤਾ ਕਿੰਨਾ ਡੂਨੇ ਚ ਕਿੰਨਾ ਕੁ ਮਿਲਣਾ ਦੋ ਡੂਨੇ ਪਾ ਲੈਣੇ। ਤੇ ਘਰ ਆ ਕੇ ਜਿਹੜਾ ਚਾਹ ਨਾਲ ਖਾਣਾ ਮਜ਼ਾ ਬੜਾ ਹੁੰਦਾ ਹੁੰਦਾ ਸੀ।
ਤੁਸੀਂ ਹਾਂ
ਸਾਡੇ ਰਿਸ਼ਤੇਦਾਰਾਂ ਵਿੱਚ ਇੱਕ ਮੁੰਡਾ
ਹੁਣ ਬਦਾਨਾ ਬਹੁਤ ਘੱਟ ਆ ਹੁਣ ਸਭ ਨੂੰ ਹੁੰਦਾ ਕਿ ਇਹ ਵੱਧ ਤੋਂ ਵੱਧ ਸੇਵਾ ਕਰੀਏ ਜਿੰਨੀ।
ਸਾਡੇ ਰਿਸ਼ਤੇਦਾਰਾਂ ਵਿੱਚ ਇੱਕ ਮੁੰਡਾ ਵਾਂਦਾ ਵੀ ਅਸੀਂ ਪ੍ਰਭਾਤ ਫੇਰੀ ਤੇ ਇੰਨਾ ਬ- ਬਦਾਨਾ ਇਕੱਠਾ ਕਰ ਲੈਨੇ ਆ ਵੀ ਲਾਸਟ ਵਾਲੇ ਦਿਨ ਅਸੀਂ ਪ੍ਰਭਾਤ ਫੇਰੀ ਜੇ ਸੱਦ ਲਈਏ ਤੇ ਉਹ ਵਰਤਾ ਸਕਦੇ ਆ।
ਹਾਏ।
ਇੰਨੇ ਮਜ਼ਾਕੀ ਆ ਨਿਆਣੇ।
ਆਹਾ।
ਮਜ਼ਾਕੀ ਹੈ ਵੀ ਇਹ।
ਬਹੁਤ ਸਵਾਦ ਲੱਗਦਾ ਹਨਾ ਵਧੀਆ ਲੱਗਦਾ ਹੁੰਦਾ ਵਾ।
ਮਜ਼ਾਕ ਕਰਦੇ ਆ ਕਿ ਬਹੁਤ ਮਜ਼ਾਕੀ ਆ।
ਹੁਣ ਤੇ ਵੱਧ ਤੋਂ ਵੱਧ ਸੇਵਾ ਕਰਦੇ
ਉਹ ਤਰ੍ਹਾਂ ਇੱਕ ਗੱਲ ਹੈਗੀ ਓ
ਪਕੌੜਿਆਂ ਦਾ ਖਰਚਾ ਬਹੁਤ
ਪਰਮਾਤਮਾ ਨੇ ਜਿੰਨਾ ਦਿੱਤਾ।
ਸਵੇਰੇ ਸਵੇਰੇ ਇੱਕ ਦੇ ਚੱਲਦੇ ਚੱਲੀਏ ਤੇ ਨਾਲ ਸ਼ਬਦ ਬੋਲੀਏ ਤੇ ਬੜਾ ਪਿਆਰਾ ਲੱਗਦਾ।
ਆਉਂਦਾ ਵਾ। ਹੂੰ।
ਹਾਂ ਵਧੀਆ ਲੱਗਦਾ।
ਹੈਨਾ? ਬੜਾ ਆਨੰਦ ਜਿਹਾ ਆਉਂਦਾ। ਮੁੜ ਕੇ ਸ਼ਾਂਤਮਈ ਹੁੰਦਾ ਨਾ ਕੋਈ ਬੋਲਦਾ ਨਹੀਂ ਹੁੰਦਾ।
ਹਾਂਜੀ।
ਤੇ ਉਹ ਆਨੰਦ ਆਨੰਦ ਹੀ ਆਨੰਦ ਆ ਉਹ ਟਾਈਮ ਤੇ। ਤੇ ਤਾਂ ਹੀ ਗੁਰੂ ਨੇ ਅੰਮ੍ਰਿਤ ਵੇਲੇ ਨੂੰ ਆਖਿਆ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਅੰਮ੍ਰਿਤ ਵੇਲਾ ਨਾ ਵੜਿਆ ਏ।
ਕਹਿੰਦਾ ਵੀ ਸੱਚ ਜਿਹੜਾ ਅੰਮ੍ਰਿਤ ਵੇਲਾ ਨਾ ਉਹ ਸੱਚੇ ਦਾ ਨਾਮ ਲੈਣ ਦਾ ਸੰਭਾਲਣਾ ਔਖਾ ਵਾ।
ਉਹ ਸਾਂਭਣਾ ਬੜਾ ਔਖਾ ਵਾ ਉਹ ਸਾਡੇ ਕੋਲ ਸਾਂਭਿਆ ਨਹੀਂ ਜਾਂਦਾ ਸੰਭਾਲਿਆ ਨਹੀਂ ਜਾਂਦਾ।
ਬਹੁਤ ਔਖਾ ਸੰਭਾਲਿਆ ਜਾਂਦਾ ਉਹ।
ਸਹੀ ਗੱਲ।
ਹਾਂ।
ਚਲੋ ਠੀਕ ਆ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।